ਸੁਪਰੀਮ ਕੋਰਟ ਨੇ ਤੇ ਰੋਕ ਲਾਤੀ ਸੀ ਵੀ ਭਾਈ ਬੁਲਡੋਜ਼ਰ ਕਾਰਵਾਈਆਂ ਨਹੀਂ ਕਰਨੀਆਂ, ਪਰ ਆਪਾਂ ਦੇਖਿਆ ਕਿ ਅਕਸ ਸੁਧਾਰਨ ਦੀ ਗੱਲ ਹੀ ਭਾਵੇਂ ਕਹੀਏ, ਉਸ ਮਾਮਲੇ 'ਚ ਹੀ, ਉਸ ਚੱਕਰ ਦੇ ਵਿੱਚ ਹੀ ਜਿਹੜੇ ਕਥਿਤ ਨਸ਼ਾ ਤਸਕਰ ਸੀਗੇ ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਚੱਲਦਾ ਦੇਖਿਆ ਆਪਾਂ। ਪਰ ਹੁਣ ਕਹਿੰਦੇ ਕਿ ਉਸ ਫੈਸਲੇ ਨੂੰ ਲਾਗੂ ਕਰਨ ਵਾਸਤੇ ਇੱਕ ਪਟੀਸ਼ਨ ਪਈ ਹੈ। ਆਉਣ ਵਾਲੇ ਟਾਈਮ ਦੇ ਵਿੱਚ ਇਹ ਬੁਲਡੋਜ਼ਰ ਕਾਰਵਾਈਆਂ ਰੁਕ ਜਾਣਗੀਆਂ ਜਾਂ ਫਿਰ ਇਦਾਂ ਹੀ ਚੱਲਦੀਆਂ ਰਹਿਣਗੀਆਂ?
ਦੇਖੋ, ਹਾਈ ਕੋਰਟ 'ਚ ਚੈਲੰਜ ਹੋਇਆ, ਇਸ ਚੀਜ਼ ਨੂੰ ਚੈਲੰਜ ਤੇ ਕਰ ਦਿੱਤਾ ਗਿਆ।
ਜੀ।
ਤੁਸੀਂ ਵੇਖੋ ਨਾ ਕਿ ਕਾਰਵਾਈਆਂ ਤੇ ਚੱਲ ਰਹੀਆਂ ਨੇ ਲਗਾਤਾਰ। ਹੁਣ ਪਤਾ ਕੀ ਆ ਕਿ ਜੇ ਤੁਸੀਂ ਵੇਖੋਗੇ, ਮੈਂ ਸੂਚਨਾ ਦਿੱਤੀ ਸੀਗੀ ਆਪਣੇ ਪੇਜ ਤੇ, ਤੇ ਉੱਥੇ ਇੰਨਾ ਭੈੜਾ ਆ ਕੇ ਬੋਲੇ ਇਹਨਾਂ ਦੇ ਬੰਦੇ, ਮਤਲਬ ਕਿ ਬਹੁਤ ਮੈਨੂੰ ਗਾਲ ਮੰਦਾ ਵੀ ਕੀਤਾ। ਹਾਲਾਂਕਿ ਮੈਂ ਕਿਤੇ ਵੀ ਕੋਈ ਨਾ ਇਦਾਂ ਦੀ ਗੱਲ ਕਿ ਮੈਂ ਇੱਕ ਇਨਫੋਰਮੇਸ਼ਨ ਦਿੱਤੀ ਜਸਟ ਕਿ ਸੁਪਰੀਮ ਕੋਰਟ ਦੀ ਰੋਕ ਲੱਗ ਗਈ ਸੀਗੀ, ਉਹਨੂੰ ਹੀ ਆਧਾਰ ਬਣਾ ਕੇ ਕਿਸੇ ਨੇ ਚੈਲੰਜ ਕਰਤਾ, ਤਾਂ ਉੱਥੇ ਹੁਣ ਪੁਲਿਸ ਨੂੰ ਜਵਾਬ ਦੇਣਾ ਪਊਗਾ, ਆਪਣੀਆਂ ਕਾਰਵਾਈਆਂ ਸਹੀ ਸਿੱਧ ਕਰਨੀਆਂ ਪੈਣਗੀਆਂ।
ਹੂੰ। ਜੀ। ਹੂੰ। ਹੂੰ। ਬਿਲਕੁਲ। ਜੀ।
ਜੇ ਸਹੀ ਹੈ ਤਾਂ ਜਾ ਕੇ ਬੋਲ ਦਿਓ ਜੀ, ਆਪਦੇ ਦਸਤਾਵੇਜ਼ ਰੱਖ ਦਿਓ।
ਹੂੰ। ਜੀ। ਹੂੰ।
ਪਰ ਇਸ ਕਾਰਵਾਈਆਂ ਸਹੀ ਸਿੱਧ, ਮੈਂ ਤੁਹਾਨੂੰ ਪਹਿਲੇ ਦਿਨ ਹੀ ਕਹਿਤਾ ਸੀਗਾ ਜਿੱਦਣ ਇਹ ਬੁਲਡੋਜ਼ਰ ਕਾਰਵਾਈ ਸ਼ੁਰੂ ਹੋਈ ਆ ਕਿ ਇਹਨਾਂ ਨੂੰ ਸਹੀ ਸਿੱਧ ਕਰਨਾ ਬਹੁਤ ਔਖਾ ਹੁੰਦਾ, ਕਿਉਂਕਿ ਸੁਪਰੀਮ ਕੋਰਟ ਨੇ ਜੋ ਫੈਸਲਾ ਦਿੱਤਾ ਸੀਗਾ ਸਟੇ ਦਾ, ਉਹਦੇ ਵਿੱਚ ਘਰ ਕਿੱਦਾਂ ਬਣਦੇ ਆ ਉਹਦੇ ਤੇ ਬਹੁਤ ਕਹਿ ਲਓ ਕਿ ਭਾਵਨਾਤਮਕ ਟਿੱਪਣੀਆਂ ਕੀਤੀਆਂ ਸੀਗੀਆਂ।
ਹੂੰ, ਪਹਿਲੇ ਦਿਨ ਬਿਲਕੁਲ। ਹੂੰ। ਹੂੰ, ਬਿਲਕੁਲ।
ਹੁਣ ਸਾਡੇ ਹੈਗੇ ਨੇ ਮਿੱਤਰ ਸਿਵੀਆ ਸਾਹਿਬ, ਉਹਨਾਂ ਨੇ ਇੱਕ ਗੱਲ ਹੋਰ ਲਿਖੀ, ਬੜੀ ਖੂਬਸੂਰਤ ਗੱਲ ਲਿਖੀ, ਮੈਂ ਪੜ੍ਹ ਰਿਹਾ ਸੀਗਾ।
ਜੀ। ਹੂੰ।
ਉਹਨਾਂ ਕਿਹਾ ਕਿ ਅੱਜ ਜਿਹੜੇ ਮਤਲਬ ਕਿ ਹੁਣ ਜਿਹੜੇ ਇਸ ਚੀਜ਼ ਨੂੰ ਸਪੋਰਟ ਕਰ ਰਹੇ, ਕਿਉਂਕਿ ਦੇਖੋ ਕਾਰਵਾਈ ਜਿਹੜੀ ਆ ਨਾ ਉਹ ਕਾਨੂੰਨ ਦੇ ਦਾਇਰੇ 'ਚ ਹੋਣੀ ਚਾਹੀਦੀ ਆ।
ਹੂੰ।
ਜੇ ਤੁਸੀਂ ਲੰਘੇ ਹੋਏ ਦਾਇਰੇ ਨੂੰ ਜਸਟੀਫਾਈਬਲ ਬਣਾਉਣ ਲੱਗ ਜਾਓਗੇ ਨਾ ਤਾਂ ਬਹੁਤ ਬੁਰੀ ਹੁੰਦੀ ਆ।
ਬਣਾਉਣ ਦੀ ਕੋਸ਼ਿਸ਼ ਕਰੋਗੇ ਜੀ। ਹੂੰ।
ਠੀਕ ਹੈ ਜੀ। ਹੋਇਆ ਕਿ ਇਹ ਯੋਗੀ ਤੋਂ ਕੰਮ ਸ਼ੁਰੂ ਹੋਇਆ, ਐਮਪੀ ਵਾਲਿਆਂ ਨੇ ਵੀ ਕਰਤਾ, ਰਾਜਸਥਾਨ ਵਾਲਿਆਂ ਵੀ ਕਰਤਾ, ਜ਼ਿਆਦਾਤਰ ਮੁਸਲਮਾਨ ਇਹਦੇ ਤੋਂ ਪੀੜਤ ਹੋ ਗਏ, ਉਹ ਸੁਪਰੀਮ ਕੋਰਟ ਗਏ।
ਜੀ ਜੀ। ਹੂੰ। ਜੀ।
ਤਾਂ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਠੀਕ ਹੈ, ਕੁਝ ਮਾਮਲਿਆਂ 'ਚ ਕਾਰਵਾਈ ਤੁਹਾਡੀ ਜਾਇਜ਼ ਹੋ ਸਕਦੀ ਹੈ, ਪਰ ਉਹਦੇ ਵਾਸਤੇ ਇੱਕ ਪ੍ਰੋਸੀਜਰ ਤੇ ਹੋਏਗਾ ਨਾ ਕਿ ਤੁਸੀਂ 15 ਦਿਨ ਪਹਿਲਾਂ ਨੋਟਿਸ ਦੇਣਾ ਕਿਸੇ ਨੂੰ ਕਿ ਭਾਈ ਤੇਰੀ ਜਿਹੜੀ ਉਸਾਰੀ ਆ ਉਹ ਗੈਰ ਕਾਨੂੰਨੀ ਆ।
ਹੂੰ। ਜੀ। ਹੂੰ। ਹੂੰ।
ਉਹ ਬੰਦਾ ਆ ਕੇ ਤੁਹਾਨੂੰ ਜਵਾਬ ਦੇਊਗਾ। ਜੇ ਤੁਸੀਂ ਮਤਲਬ ਕਿ ਉਹਨੂੰ ਝੂਠਿਆਂ ਸਾਬਤ ਕਰ ਦਿੰਦੇ ਹੋ ਤਦ ਤੁਸੀਂ ਆਪਣੀ ਕਾਰਵਾਈ ਕਰੋ।
ਹੂੰ। ਕਾਰਵਾਈ ਕਰੋ ਜੀ।
ਮਤਲਬ ਕਿ ਇੱਕ ਪ੍ਰੋਸੀਜਰ ਫੋਲੋ ਕਰਨ ਲਈ ਕਿਹਾ ਨਾ, ਤੇ ਸਟੇ ਹੋ ਗਿਆ ਮਾਮਲਾ।
ਹੂੰ। ਜੀ।
ਹੁਣ ਤੁਸੀਂ ਵੇਖਿਆ ਹੋਣਾ ਕਿ ਯੂਪੀ ਤੋਂ ਕਦੇ ਤੁਹਾਨੂੰ ਇਸ ਤਰ੍ਹਾਂ ਦੀ ਖਬਰ ਨਹੀਂ, ਹਾਂ ਇੱਕ ਦੋ ਹੋਏ ਬਾਅਦ 'ਚ ਤਾਂ ਉਹ ਅਵਗਿਆ ਦਾ ਮਾਮਲਾ ਬਣ ਗਿਆ।
ਹੂੰ।
ਠੀਕ ਹੈ ਨਾ ਜੀ, ਕੰਟੈਂਪਟ ਜਿਸ ਨੂੰ ਆਪਾਂ ਕਹਿੰਦੇ ਆ।
ਜੀ ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਹੈ ਕਿ ਹੁਣ ਕੱਲ ਨੂੰ ਜਦੋਂ ਭਲਕ ਨੂੰ ਸੁਣਵਾਈ ਹੋਏਗੀ ਤਾਂ ਪੁਲਿਸ ਤਾਂ ਇੱਥੇ ਇਹੀ ਕਹਿ ਰਹੀ ਆ ਕਿ ਇਹ ਉਸਾਰੀਆਂ ਗੈਰ ਕਾਨੂੰਨੀ ਆ।
ਜੀ ਜੀ। ਹੂੰ। ਜੀ।
ਹੁਣ ਗੈਰ ਕਾਨੂੰਨੀ ਉਸਾਰੀਆਂ ਨੂੰ ਢਾਉਣ ਵਾਲਾ ਜਿਹੜਾ ਪ੍ਰੋਸੀਜਰ ਆ ਉਹ ਜਾਂ ਤੇ ਤੁਹਾਨੂੰ ਉੱਥੇ ਪੂਰਾ ਸਿੱਧ ਕਰਨਾ ਪਏਗਾ ਕਿ ਅਸੀਂ ਫੋਲੋ ਕਰ ਰਹੇ ਹਾਂ, ਪਰ ਮੈਨੂੰ ਲੱਗਦਾ ਕਿ ਨੋਟਿਸ ਵਗੈਰਾ ਕਿਸੇ ਨੂੰ ਨਹੀਂ ਦਿੱਤਾ ਗਿਆ।
ਹੂੰ। ਜੀ। ਹੂੰ।
ਹਾਂ, ਅੱਗੇ ਪ੍ਰਾਪਰਟੀਆਂ ਅਟੈਚ ਹੁੰਦੀਆਂ ਰਹੀਆਂ ਨੇ।
ਜੀ ਜੀ, ਹਾਂ, ਇਹ ਆਪਾਂ ਸੁਣਦੇ ਰਹੇ ਹਾਂ, ਬਿਲਕੁਲ।
ਇਹ ਜਿਹੜੇ ਤਸਕਰ ਨੇ, ਪ੍ਰਾਪਰਟੀ ਅਟੈਚ ਹੋਣੀ, ਤੁਸੀਂ ਦੇਖਿਆ ਹੋਣਾ ਕਿ ਲੱਗਦੇ ਇਸ਼ਤਿਹਾਰ ਆਪਣੇ ਏਰੀਏ 'ਚ ਵੀ ਇੱਕ ਦੋ ਪਿੰਡਾਂ 'ਚ ਲੱਗੇ ਸਨ, ਲੱਗ ਜਾਂਦੇ ਕਿ ਪ੍ਰਾਪਰਟੀ ਅਟੈਚ ਹੈ, ਫਿਰ ਉਹਦਾ ਮਤਲਬ ਇਹ ਹੁੰਦਾ ਕਿ ਉਹਦੀ ਹਾਂਜੀ ਖਰੀਦੋ ਫਰੋਖਤ ਨਹੀਂ ਹੋ ਸਕਦੀ ਉਸ ਦੀ।
ਜੀ। ਕੋਈ ਖਰੀਦੋ ਫਰੋਖਤ ਨਹੀਂ ਕਰ ਸਕਦਾ ਕੋਈ। ਜੀ।
ਤਾਂ ਪਰ ਡਿਮੋਲਿਸ਼ ਵਾਲਾ ਇਹ ਮਾਮਲਾ ਜਿਹੜਾ ਨਾ ਪੰਜਾਬ 'ਚ ਪਹਿਲੀ ਵਾਰੀ ਵੇਖਣ ਨੂੰ ਮਿਲਿਆ।
ਹੂੰ। ਪਹਿਲੀ ਵਾਰੀ ਵੇਖਿਆ।
ਤਾਂ ਉਹਦੇ 'ਚੋਂ ਸੀਬੀਆਈ ਸਾਹਿਬ ਨੇ ਇੱਕ ਗੱਲ ਲਿਖੀ, ਉਹਨ ਕਿਹਾ ਕਿ ਦੇਖੋ, ਕੱਲ ਨੂੰ ਤੁਹਾਡੇ ਘਰ 'ਚ ਕੋਈ ਨਸ਼ਾ ਸੁੱਟ ਜਾਵੇ, ਇੱਕ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਪੰਜਾਬ 'ਚ ਇੱਦਾਂ ਦੀਆਂ, ਤੇ ਉਹ ਲੈ ਆਉਣ ਬਲਡੋਜ਼ਰ, ਫਿਰ ਉੱਥੇ ਤੁਸੀਂ ਕੀ ਕਰੋਗੇ?
ਹੂੰ। ਜੀ। ਹੂੰ। ਕਿਵੇਂ ਸਿੱਧ ਕਰੋਗੇ ਤੁਸੀਂ?
ਗੱਲ ਬਹੁਤ ਵੱਡੀ ਹੈ ਕਿ ਅੱਜ ਜਿਹੜੇ ਬੰਦੇ ਇਹੋ ਜਿਹੀਆਂ ਚੀਜ਼ਾਂ ਦੇ ਕਿ ਵੀ ਕਾਨੂੰਨ ਦੇ ਦਾਇਰੇ 'ਚੋਂ ਜਾਓ, ਜੋ ਜੋ ਵੀ ਹੁੰਦਾ ਬਸ ਚੱਕੋ, ਤਾਂ ਉਹ ਤੁਸੀਂ ਅੱਜ ਉਹਨਾਂ ਕਾਰਵਾਈਆਂ ਨੂੰ ਜਾਇਜ਼ ਦੱਸ ਰਹੇ ਹੋ, ਤੇ ਕੱਲ ਨੂੰ ਜੇ ਤੁਹਾਡੇ ਤੇ ਆ ਜਾਵੇ ਨਜਾਇਜ਼ ਹੀ, ਤੇ ਤੁਹਾਡੇ ਕੋਲ ਸਮਾਂ ਵੀ ਨਾ ਬਚੇ ਖੁਦ ਦੀ ਸਫਾਈ ਦੇਣ ਵਾਸਤੇ, ਤਾਂ ਫਿਰ ਉਹ ਚੀਜ਼ਾਂ ਗਲਤ ਹੋ ਜਾਂਦੀਆਂ ਨੇ।
ਹੂੰ। ਜੀ ਜੀ। ਹੂੰ ਹੂੰ। ਬਿਲਕੁਲ ਬਿਲਕੁਲ।
ਇਹ ਕੋਈ ਵੀ ਦੇਸ਼ ਜਿਹੜਾ ਹੈ, ਹਾਂਜੀ, ਪਰ ਇੱਥੇ ਤੁਹਾਨੂੰ ਪਤਾ ਫੇਸਬੁੱਕ ਦੇ ਨਿਰਣੇ ਵੱਖਰੇ ਨੇ ਸਾਹਿਬ, ਠੀਕ ਹੈ ਨਾ ਜੀ।
ਆਪਾਂ ਵੇਖਿਆ ਵੀ ਹੈ ਕਿ ਇਹਦੀ ਅਟੈਚੀ ਚ ਪਾਤਾ, ਕਿ ਇਹਦੇ ਕੋਈ ਬਾਈਕ ਗੱਡੀ ਦੇ ਵਿੱਚ ਕੁਛ ਹੁੰਦਾ ਨਾ। ਜੀ ਬਿਲਕੁਲ।
ਤਾਂ ਕੋਈ ਵੀ ਦੇਸ਼ ਹੈ ਜਿਹੜਾ ਉਹ ਕਾਨੂੰਨ ਦੇ ਦਾਇਰੇ 'ਚ, ਜਿੱਥੇ ਡੈਮੋਕ੍ਰੇਸੀ ਆ, ਕਾਨੂੰਨ ਦੇ ਦਾਇਰੇ 'ਚ ਹੀ ਚੱਲੇਗਾ।
ਹੂੰ।
ਅਦਾਲਤਾਂ ਨੇ ਉਹ ਮਤਲਬ ਕਿ ਕਿਸੇ ਦੇ ਜਜ਼ਬਾਤ ਨਹੀਂ ਦੇਖਣੇ ਹੁੰਦੇ, ਠੀਕ ਹੈ, ਫੇਸਬੁੱਕ ਦੀ ਪਰਸੈਪਸ਼ਨ ਨਹੀਂ ਦੇਖਣੀ ਹੁੰਦੀ, ਉਹਨਾਂ ਨੇ ਕਾਗਜ਼ ਦੇਖਣੇ ਆ, ਸੰਵਿਧਾਨ ਦੇਖਣਾ, ਉਹਦੇ ਦਾਇਰੇ 'ਚ ਉਹਨਾਂ ਨੇ ਪੁੱਛਣਾ ਕਿ ਹਾਂ ਬਈ ਕਾਕਾ ਕਿੱਦਾਂ।
ਜੀ। ਬਿਲਕੁਲ। ਹੂੰ ਹੂੰ।
ਤਾਂ ਹੁਣ ਪੁਲਿਸ ਜਵਾਬ ਦੇਵੇਗੀ, ਜੇ ਇਹਨਾਂ ਦੀ ਕਾਰਵਾਈ ਸਹੀ ਆ ਉੱਥੇ ਸਿੱਧ ਕਰ ਦੇਣ, ਪਰ ਔਖਾ ਹੈ ਕੰਮ, ਇਹ ਤੁਹਾਨੂੰ ਮੈਂ ਦੱਸ ਦਿੰਦਾ।
ਹੂੰ। ਜੀ। ਔਖਾ ਹੈ, ਬਿਲਕੁਲ ਬਿਲਕੁਲ ਬਿਲਕੁਲ। ਖਾਸ ਕਰਕੇ ਜੇ ਨੋਟਿਸ ਵਗੈਰਾ ਨਹੀਂ ਦਿੱਤੇ ਤਾਂ ਫਿਰ ਤੇ ਹੋਰ ਵੀ ਔਖਾ ਹੈ। ਅੰਮ੍ਰਿਤਪਾਲ ਸਿੰਘ ਜੀ ਵੀ ਕਹਿ ਰਹੇ ਨੇ ਕਿ ਭਾਈ ਬੁਲਡੋਜ਼ਰ ਜਿਹੜੇ ਲੋਕਾਂ ਦਾ ਧਿਆਨ ਭਟਕਾਉਣ ਲਈ ਕੀਤੇ ਜਾ ਰਹੇ ਆ। ਤੇ ਇਧਰ ਮਿੱਤਰ ਕਹਿ ਰਹੇ ਨੇ ਕਿ ਜਗਤਾਰ ਸਰਾਂ ਸਾਹਿਬ ਕਹਿੰਦੇ ਕਿ ਘਰ ਢਾਉਣ ਨਾਲ ਕੀ ਸਿੱਧ ਹੁੰਦਾ ਹੈ, ਪੁਲਿਸ ਦਾ ਕੰਮ ਹੈ ਕਿ।
ਇਹ ਉਹ ਮੈਂ ਤਾਂ ਉਦੋਂ ਵੀ ਕਿਹਾ ਸੀਗਾ ਕਿ ਫਰਜ਼ ਕਰੋ ਕੱਲ ਨੂੰ ਮਾਨ ਸਾਹਿਬ ਆਪੋਜੀਸ਼ਨ 'ਚ ਚਲੇ ਜਾਂਦੇ ਆ, ਅੱਜ ਜਿਹੜੇ ਇਹਨਾਂ ਦੇ ਸਪੋਰਟਰ ਆ, ਮਾਨ ਸਾਹਿਬ ਤੇ ਇੱਕ ਪਰਚਾ ਜਿਹੜਾ ਉਹ ਕੋਈ ਵੀ ABC ਕੋਈ ਸੱਤਾ ਚਾਹੀਏ ਆ ਪਾਰਟੀ, ਉਹ ਪਾ ਦਿੰਦੀ ਆ।
ਜੀ। ਹੂੰ ਹੂੰ ਹੂੰ। ਹੂੰ। ਜੀ।
ਜੁਰਮ ਤਾਂ ਜੁਰਮ ਹੈ ਨਾ।
ਬਿਲਕੁਲ।
ਕੋਈ ਮੰਨ ਲਓ ਫਰਜ਼ ਕਰੋ ਕਿ ਕੋਈ ਇਸ ਤਰ੍ਹਾਂ ਦਾ ਝੂਠਾ ਪਾ ਦਿੱਤਾ ਜਾਂਦਾ ਹੈ, ਜੁਰਮ ਤਾਂ ਜੁਰਮ ਹੈ ਨਾ।
ਹੂੰ
ਤਾਂ ਕੀ ਮੰਨ ਲਓ ਕਿ ਅਸੀਂ ਕਹਾਂਗੇ ਕਿ ਮਾਨ ਸਾਹਿਬ ਦਾ ਘਰ ਢਾਹ ਦਿਓ, ਪਿਸਤੌਲ ਵਾਲਾ ਚੱਕ ਦਿਓ?
ਹੂੰ।
ਐਸਾ ਨਹੀਂ ਹੈ ਸਭ।
ਨਹੀਂ ਹੁੰਦਾ, ਬਿਲਕੁਲ।
ਤਾਂ ਮਤਲਬ ਕਿ ਇਹ ਨਹੀਂ ਹੈ, ਕ੍ਰਾਈਮ ਤਾਂ ਫਿਰ ਕ੍ਰਾਈਮ ਹੈ।
ਹੂੰ। ਜੀ ਜੀ।
ਜਿਹੜੇ ਫਿਰ ਬਲਾਤਕਾਰੀ ਹੈ ਉਹਨਾਂ ਦੇ ਘਰ ਕਿਉਂ ਫਿਰ ਸਿੱਧ ਪੱਧਰੇ ਰਹਿਣ ਬਈ?
ਹੂੰ ਹੂੰ।
ਜਿਹੜੇ ਹੋਰ ਇਸ ਤਰ੍ਹਾਂ ਦੇ ਘਿਨਾਉਣੇ ਕੰਮ ਕਰਦੇ ਆ ਫਿਰ ਉਹਨਾਂ ਦੇ ਵੀ ਢਵਾ ਦਿਓ, ਤਾਂ ਇਹ ਅਰਾਜਕਤਾ ਫੈਲ ਜਾਏਗੀ ਨਾ।
ਜੀ। ਉਹ ਇਸ ਤਰ੍ਹਾਂ ਤੇ ਫਿਰ ਤੁਸੀਂ ਬਹੁਤ ਕੁਛ।
ਉਹੀ ਤੇ ਅਸੀਂ ਕਹਿ ਰਹੇ ਹਾਂ ਸਾਹਿਬ, ਇਹ ਸਾਡੇ 'ਚ ਹੈਗਾ ਟੋਲਾ ਇਸ ਤਰ੍ਹਾਂ ਦਾ ਜਿਹੜਾ ਉਹ ਕਹਿੰਦਾ ਮੈਂ ਇੱਦਾਂ ਚੱਕ ਦਿਓ, ਇੱਦਾਂ ਚੱਕ।
ਜੀ। ਬਿਲਕੁਲ। ਹੂੰ। ਸਪੋਰਟ ਕਰ ਅੰਨੀ ਸਪੋਰਟ ਕਰਦਾ ਜਿਹੜਾ ਕਿਸੇ ਵੀ ਕੰਮ ਨੂੰ ਉਹ।
ਹਾਂ
ਖੈਰ ਮਿੰਟੂ ਜੀ, ਇੱਕ ਆਖਰੀ ਕਮੈਂਟ ਅੱਜ ਦੇ ਦਿਨ ਦਾ ਪੜ੍ਹਦੀ। ਹਰਦੇਵ ਸਿੰਘ ਵਾਲੀਆਂ ਜੀ ਕਹਿ ਰਹੇ ਨੇ ਕਿ ਕਹਿੰਦੇ ਜ਼ਮਾਨਾ ਮਾੜਾ ਆ ਗਿਆ ਤੇ ਪਰ ਲਿਆਂਦਾ ਕਿਹਨੇ ਆ? ਪਰ ਉਹ ਸਾਰੇ ਕਹਿੰਦੇ ਨੇ ਕਿ ਹਰੇਕ ਬੰਦਾ ਆਪਣੇ ਆਪ ਨੂੰ ਸਹੀ ਸਾਬਤ ਕਰਕੇ ਕਹਿੰਦਾ ਵੀ ਦੁਨੀਆ ਮਾੜੀ ਹੋ ਗਈ, ਪਰ ਦੁਨੀਆ ਨੂੰ ਚੰਗੀ ਬਣਾਉਣ ਵਾਸਤੇ, ਦੁਨੀਆ ਨੂੰ ਜਿਹੜਾ ਸਲੀਕੇ ਨਾਲ ਚਲਾਉਣ ਵਾਸਤੇ ਵੀ ਆਪ ਹੀ ਕੋਸ਼ਿਸ਼ਾਂ ਕਰਨੀਆਂ ਪੈਂਦੀਆਂ।
ਦੇਖੋ, ਗੱਲ ਤਾਂ ਨਜ਼ਰੀਏ ਦੀ ਹੈ ਸਰ।
ਜੀ।
ਕਹਿੰਦੇ ਆ ਕਿ ਨਜ਼ਰ ਦਾ ਇਲਾਜ ਹੋ ਜਾਂਦਾ, ਨਜ਼ਰੀਏ ਦਾ ਨਹੀਂ ਹੁੰਦਾ।
ਹੂੰ।
ਤਾਂ ਜਿਹੋ ਜਿਹਾ ਤੁਹਾਡਾ ਨਜ਼ਰੀਆ ਤਾਂ ਉਹੋ ਜਿਹਾ ਫਿਰ ਹੋ ਜਾਂਦਾ।
ਬਿਲਕੁਲ।
ਮੈਂ ਉੱਦਾਂ ਚਲੋ ਆਲੋਚਨਾ ਆਲੋਚਨਾ ਕਰਦੇ ਕਈ ਬੰਦੇ ਨੂੰ ਇਹ ਲੱਗਦਾ ਹੋਏਗਾ ਕਿ ਯਾਰ ਇਹ ਤੇ ਹਰੇਕ ਚੀਜ਼ ਨੁਕਸ ਕੱਢਣ ਵਾਲਾ। ਨਹੀਂ, ਅਸੀਂ ਤਾਂ ਮਤਲਬ ਕਿ ਯਾਰ ਨਹੀਂ, ਹਾਂਜੀ ਹਾਂਜੀ, ਇਹ ਚਲੋ ਇਹ ਪ੍ਰੋਫੈਸ਼ਨ ਹੈ ਨਾ, ਤਾਂ ਪ੍ਰੋਫੈਸ਼ਨ 'ਚ ਤੁਸੀਂ ਆਪਦੀ ਕਸੌਟੀ ਆਪ ਤੈਅ ਕਰਦੇ ਹੋ ਕਿ ਕਿੱਥੋਂ ਕੁ ਤੱਕ ਜਾਣਾ ਹੈ।
ਨਜ਼ਾਰੇ ਲੈਣ ਵਾਲੇ ਬੰਦੇ ਜ਼ਿੰਦਗੀ ਦੇ। ਜੀ। ਹੂੰ। ਜੀ।
ਤਾਂ ਮਤਲਬ ਇਹ ਹੈ ਕਿ ਜੇ ਸਾਡਾ ਨਜ਼ਰੀਆ ਸਹੀ ਹੈ ਨਾ, ਜੇ ਅਸੀਂ ਮਤਲਬ ਕਿ ਪੋਜ਼ਿਟਿਵ ਹਾਂ, ਤਾਂ ਮੇਰੀ ਤੁਸੀਂ ਨਾ ਇਹ ਗੱਲ ਯਾਦ ਰੱਖਣਾ, ਸ਼ਰਤ ਹੈ ਮੇਰੀ, ਇਹ ਸ਼ਰਤੀਆ ਗੱਲ ਕਹਿ ਲਓ, ਗਰੰਟੀ ਹੈ ਕਿ ਬਈ ਤੁਹਾਨੂੰ ਉੱਦਾਂ ਦੇ ਲੋਕ ਮਿਲਦੇ ਜਾਣਗੇ।
ਹੂੰ। ਹੂੰ। ਜੀ ਜੀ। ਹੂੰ। ਹੂੰ। ਬਿਲਕੁਲ।
ਮੈਂ ਤਾਂ ਇੱਥੇ ਤੁਹਾਡੇ ਸਾਹਮਣੇ ਅਣਜਾਣ ਲੋਕ ਵੀ ਆਉਂਦੇ ਨੇ ਮਿਲਣ ਮਿਲਾਉਣ ਵਾਸਤੇ, ਕਦੇ ਕੋਈ ਨੈਗੇਟਿਵ ਦੇਖਿਆ ਹੀ ਨਹੀਂ।
ਹੂੰ ਹੂੰ।
ਅਰੇ ਸਰ, ਕੋਈ ਗਰੀਬ ਤੋਂ ਗਰੀਬ ਬੰਦਾ ਵੀ ਆਇਆ ਨਾ, ਤਾਂ ਉਹਦੇ ਚਿਹਰੇ ਤੇ ਵੀ ਮੈਂ ਸਕੂਨ ਦੇਖਿਆ, ਉਹਦੇ ਚਿਹਰੇ ਤੇ ਵੀ ਖੁਸ਼ੀ ਦੇਖੀ ਆ।
ਜੀ। ਬਿਲਕੁਲ। ਹੂੰ।
ਤੇ ਜੇ ਕੋਈ ਬੌਲਾ ਉਦਾਸ ਜਿਹਾ ਆ ਜਾਵੇ, ਫਿਰ ਮੈਂ ਉਹਨੂੰ ਚਾਰਜ ਕਰ ਦਿੰਦਾ ਆਪਦੇ ਪੱਧਰ ਤੇ, ਯਾਰ ਕੁਛ ਨਹੀਂ ਹੁੰਦਾ ਹਨਾ। ਸੋ ਇਹ ਚੀਜ਼ ਹੁੰਦੀ ਹੈ, ਜਿੱਦਾਂ ਦਾ ਤੁਹਾਡਾ ਨਾ ਮਾਈਂਡ ਸੈਟ ਹੈ ਉਦਾਂ ਦੇ ਲੋਕ।
ਜੀ ਜੀ ਜੀ। ਹੂੰ।
ਜੂਆ ਖੇਡਣ ਲੱਗ ਜਾਓ, ਤੁਹਾਨੂੰ ਜੁਆਰੀਏ ਜੁਆਰੀਏ ਲੱਭਣਗੇ ਤੁਹਾਨੂੰ, ਹੋਰ ਕਿਸੇ ਨਾਲ ਬੈਠ ਹੀ ਨਹੀਂ ਹੁੰਦਾ।
ਸਾਰੇ ਜੁਆਰੀ ਮਿਲਣ ਲੱਗਣ। ਸੱਚਮੁੱਚ। ਹੂੰ। ਜੀ ਜੀ ਜੀ। ਸੁਪਰੀਮ ਕੋਰਟ ਨੇ ਤੇ ਰੋਕ ਲਾਤੀ ਸੀ ਵੀ ਭਾਈ ਬੁਲਡੋਜ਼ਰ ਕਾਰਵਾਈਆਂ ਨਹੀਂ ਕਰਨੀਆਂ, ਪਰ ਆਪਾਂ ਦੇਖਿਆ ਕਿ ਅਕਸ ਸੁਧਾਰਨ ਦੀ ਗੱਲ ਹੀ ਭਾਵੇਂ ਕਹੀਏ, ਉਸ ਮਾਮਲੇ 'ਚ ਹੀ, ਉਸ ਚੱਕਰ ਦੇ ਵਿੱਚ ਹੀ ਜਿਹੜੇ ਕਥਿਤ ਨਸ਼ਾ ਤਸਕਰ ਸੀਗੇ ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਚੱਲਦਾ ਦੇਖਿਆ ਆਪਾਂ। ਪਰ ਹੁਣ ਕਹਿੰਦੇ ਕਿ ਉਸ ਫੈਸਲੇ ਨੂੰ ਲਾਗੂ ਕਰਨ ਵਾਸਤੇ ਇੱਕ ਪਟੀਸ਼ਨ ਪਈ ਹੈ। ਆਉਣ ਵਾਲੇ ਟਾਈਮ ਦੇ ਵਿੱਚ ਇਹ ਬੁਲਡੋਜ਼ਰ ਕਾਰਵਾਈਆਂ ਰੁਕ ਜਾਣਗੀਆਂ ਜਾਂ ਫਿਰ ਇਦਾਂ ਹੀ ਚੱਲਦੀਆਂ ਰਹਿਣਗੀਆਂ?
ਦੇਖੋ, ਹਾਈ ਕੋਰਟ 'ਚ ਚੈਲੰਜ ਹੋਇਆ, ਇਸ ਚੀਜ਼ ਨੂੰ ਚੈਲੰਜ ਤੇ ਕਰ ਦਿੱਤਾ ਗਿਆ।
ਜੀ।
ਤੁਸੀਂ ਵੇਖੋ ਨਾ ਕਿ ਕਾਰਵਾਈਆਂ ਤੇ ਚੱਲ ਰਹੀਆਂ ਨੇ ਲਗਾਤਾਰ।
ਹੂੰ।